ਸੋ ਸਾਡੇ ਨਾਲ ਇਸ ਵੇਲੇ resham singh anmol ਜੁੜੇ ਹੋਏ ਨੇ। ਰੇਸ਼ਮ, ਬਹੁਤ ਵੱਡੀ ਖੁਸ਼ਖਬਰੀ ਜਿਹੜੀ ਹੈ ਅੱਜ ਪੰਜਾਬੀ ਲੋਕਾਂ ਲਈ ਕਹਿ ਸਕਦੇ ਹਾਂ ਜਾਂ ਪੰਜਾਬੀ ਇੰਡਸਟਰੀ ਨੂੰ ਪਿਆਰ ਕਰਨ ਵਾਲਿਆਂ ਲਈ ਅੱਜ ਮਿਲੀ ਹੈ। ਸਰਦਾਰ ਬਲਕੌਰ ਸਿੰਘ ਜਾਂ ਮਾਤਾ ਚਰਨ ਕੌਰ ਦੇ ਘਰ ਜਿਹੜਾ ਹੈ ਇੱਕ ਛੋਟਾ ਸਿੱਧੂ ਆਇਆ ਹੈ, ਇਸ ਤੇ ਕੀ ਕਹਿਣਾ ਚਾਹੋਗੇ?
ਮੈਂ ਜਦੋਂ ਸਵੇਰੇ ਨਿਊਜ਼ ਦੇਖੀ ਨਾ, ਮੈਂ 6-7 ਮਿੰਟ ਰੋਂਦਾ ਰਿਹਾ। ਮੈਂ ਪਤਾ ਨਹੀਂ ਕਿਉਂ ਮੇਰੀ ਅੱਖਾਂ 'ਚ ਪਾਣੀ ਆਇਆ ਅੱਜ। ਔਰ ਇੰਨੀ ਖੁਸ਼ੀ, ਮੈਂ ਕਦੇ ਆਪਣਾ ਜਨਮ ਦਿਨ ਨਹੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਮਨਾਇਆ ਅੱਜ ਤੱਕ, ਤੇ ਦਿਲ ਕਰ ਰਿਹਾ ਅੱਜ ਆਪਾਂ ਇਹਨੂੰ ਸੈਲੀਬ੍ਰੇਟ ਕਰੀਏ ਸਾਰੇ।
ਵਾਹ।
ਔਰ ਇਹ ਉਹਨਾਂ ਕਰੋੜਾਂ ਲੋਕਾਂ ਦੀ ਦੁਆਵਾਂ ਦਾ ਰਿਜ਼ਲਟ ਹੈ ਜਿਹੜੇ 1.5 ਸਾਲ ਤੋਂ ਦੁਆ ਕਰ ਰਹੇ ਨੇ। ਉਸ ਸੁੰਨੀ ਹਵੇਲੀ ਦੇ ਵਿੱਚ ਖੁਸ਼ੀਆਂ ਵਾਪਸ ਆਈਆਂ ਨੇ। ਇਹਦੇ ਕਰਕੇ ਸਾਡੇ ਸਮਾਜ ਦੇ ਲਈ ਕਿੰਨਾ ਵੱਡਾ ਐਗਜ਼ਾਮਪਲ ਹੈ। ਜੇ ਆਪਾਂ ਸਾਰੇ ਡੇਲੀ ਦਿਲੋਂ ਸਰਬੱਤ ਦੇ ਭਲੇ ਦੇ ਲਈ ਸਾਰਿਆਂ ਲਈ ਅਰਦਾਸ ਕਰੀਏ ਤਾਂ ਦੇਖੋ ਕਿੰਨੇ ਵਧੀਆ ਰਿਜ਼ਲਟ ਨਿਕਲ ਸਕਦੇ ਆ। ਜੇ ਆਪਾਂ ਸਾਰੇ ਏਦਾਂ ਆਪਣੀ ਜ਼ਿੰਦਗੀ ਦਾ ਰੂਟੀਨ ਇਹਨੂੰ ਬਣਾ ਲਈਏ, ਇਕੱਲੇ ਇੱਕ ਪਰਿਵਾਰ ਲਈ ਨਹੀਂ, ਜਿੰਨੇ ਵੀ ਪੇਰੈਂਟਸ ਦੁਨੀਆ ਦੇ ਵਿੱਚ ਹੈ ਨਾ, ਮਾਂ ਸਾਰੀ ਇੱਕੋ ਬਰਾਬਰ ਹੁੰਦੀ ਹੈ, ਹਰ ਇੱਕ ਮਾਂ ਦਾ ਦੁੱਖ।
ਬਿਲਕੁਲ।
ਤੇ ਸਾਨੂੰ ਸਾਰਿਆਂ ਨੂੰ ਇੱਕ ਸੇਧ ਲੈਣੀ ਚਾਹੀਦੀ ਹੈ ਕਿ ਆਪਾਂ ਸਾਰੇ ਹੀ ਡੇਲੀ ਸਾਰਿਆਂ ਲਈ ਅਰਦਾਸ ਕਰਿਆ ਕਰੀਏ, ਜਿੱਦਾਂ ਇਸ ਪਰਿਵਾਰ ਦੇ ਲਈ ਸਾਰਿਆਂ ਨੇ ਕੀਤੀ ਹੈ।
ਜੀ।
ਔਰ ਦਿਲੋਂ ਮੁਬਾਰਕਾਂ। ਅੱਜ ਮੈਂ ਉਹ ਵੀਡੀਓ ਦੇਖ ਰਿਹਾ ਸੀ ਦੁਬਾਰੇ, ਜਦੋਂ ਇਲੈਕਸ਼ਨ ਦੇ ਵਿੱਚ ਮੈਂ ਬਾਈ ਦੀ ਕਨਵੈਂਸਿੰਗ ਕਰਨ ਗਿਆ ਸੀਗਾ।
ਮੈਂ ਉਸੇ ਵੀਡੀਓ ਦਾ ਜ਼ਿਕਰ ਕਰਨ ਲੱਗੀ ਸੀ ਕਿ ਅਸੀਂ ਵੇਖਿਆ ਜਦੋਂ ਸਿੱਧੂ ਇਲੈਕਸ਼ਨ ਦੇ ਵਿੱਚ ਖੜੇ ਸੀ, ਤੁਸੀਂ ਜਾਂਦੇ ਹੋ ਉੱਥੇ ਉਹਨਾਂ ਦੇ ਨਾਲ ਪ੍ਰਚਾਰ ਕਰਦੇ ਹੋ, ਹੈ ਨਾ, ਔਰ ਉਹਨਾਂ ਦੀ ਸਪੋਰਟ ਵਿੱਚ ਤੁਸੀਂ ਖੜੇ ਹੁੰਦੇ ਹੋ, ਤੇ ਉਹ ਇੱਕ ਸਮਾਂ ਸੀਗਾ ਜਦੋਂ ਤੁਸੀਂ ਪਰਿਵਾਰ ਨਾਲ ਉਦੋਂ ਉਹਨਾਂ ਲਈ ਬਹੁਤ ਵੱਡੀ ਗੱਲ ਸੀਗੀ ਖੜੇ ਹੋਏ, ਤੇ ਅੱਜ ਖੁਸ਼ੀ ਦਾ ਦਿਨ ਹੈ, ਤੇ ਤੁਸੀਂ ਜਾਣ ਵਾਲੇ ਉਹਨਾਂ ਦੇ ਘਰ?
ਮੈਂ ਹਜੇ ਨਹੀਂ ਜਾਣਾ ਚਾਹੁੰਦਾ। ਪਹਿਲਾਂ ਤਾਂ ਮੈਂ ਜਦੋਂ ਗਿਆ ਸੀਗਾ, ਮੈਨੂੰ ਉਹਨੇ ਕਾਲ ਨਹੀਂ ਸੀ ਕੀਤੀ। ਇਹ ਵੀਡੀਓ 'ਚ ਵੀ ਬਾਈ ਨੇ ਮੈਨੂੰ ਕਿਹਾ ਸੀਗਾ।
ਜੀ।
ਮੈਂ ਇਸ ਲਈ ਗਿਆ ਸੀਗਾ ਕਿ ਇੱਕ ਪੱਗ ਵਾਲਾ ਦੇਸੀ ਜਿਹਾ ਮੁੰਡਾ ਹੈ ਨਾ, ਸਾਡਾ ਪ੍ਰਾਊਡ ਵਧਾ ਰਿਹਾ ਹੈ ਔਰ ਇਲੈਕਸ਼ਨ ਦੇ ਵਿੱਚ ਖੜਿਆ ਹੋਇਆ, ਸ਼ਾਇਦ ਉਹ ਸਮਾਜ ਦੀ ਕੋਈ ਹੈਲਪ ਕਰਨੀ ਚਾਹੁੰਦਾ ਹੈ। ਇਹ ਸਾਡਾ ਫਰਜ਼ ਬਣਦਾ।
ਜੀ।
ਮੈਨੂੰ ਨਹੀਂ ਪਤਾ ਸੀ ਇੱਕ ਦਿਨ ਇਸ ਵੀਡੀਓ ਨੂੰ ਆਪਾਂ ਏਦਾਂ ਯਾਦ ਕਰਾਂਗੇ। ਦੂਜੀ ਗੱਲ ਹੈ, ਮੈਂ ਚਾਹੁੰਦਾ ਕਿ ਪਰਿਵਾਰ ਦੀ ਵੇਟ ਕਰੀਏ ਆਪਾਂ, ਉਹਨਾਂ ਨੂੰ ਜ਼ਿਆਦਾ ਡਿਸਟਰਬ ਨਾ ਕਰੀਏ।
ਬਿਲਕੁਲ।
ਹਜੇ ਬੱਚਾ ਵੀ ਛੋਟਾ ਹੈ ਤੇ ਮਾਤਾ ਜੀ ਦੀ ਹੈਲਪ ਵੀ, ਇੱਕ ਤਾਂ ਉਹ ਇਸ ਏਜ ਦੇ ਵਿੱਚ ਬਹੁਤ ਵੱਡੀ ਗੱਲ ਹੈ। ਤੇ ਮੈਂ ਚਾਹੁੰਦਾ ਹਜੇ ਉਹਨਾਂ ਨੂੰ ਡਿਸਟਰਬ ਨਾ ਕਰੀਏ। ਪਰਿਵਾਰ ਵੱਲੋਂ ਸ਼ਾਇਦ ਹੁਕਮ ਹੋਏਗਾ, ਜਦੋਂ ਉਹ ਕੋਈ ਫੰਕਸ਼ਨ ਰੱਖਣਗੇ ਤਾਂ ਆਪਾਂ ਸਾਰੇ ਕੋਸ਼ਿਸ਼ ਕਰੀਏ।
ਜੀ।
ਹਾਲਾਂਕਿ ਚਾਅ ਚੜਿਆ ਹੋਇਆ ਸਾਰਿਆਂ ਨੂੰ, ਕਾਫੀ ਉੱਥੇ ਜਾ ਵੀ ਰਹੇ ਨੇ, ਏਦਾਂ ਲੱਗ ਰਿਹਾ ਕਿ ਸਾਡਾ ਸਿੱਧੂ ਵਾਪਸ ਆ ਗਿਆ।
ਬਿਲਕੁਲ।
ਤੇ ਮੈਂ ਚਾਹੁੰਦਾ ਹਜੇ ਪਰਿਵਾਰ ਨੂੰ ਜ਼ਿਆਦਾ ਡਿਸਟਰਬ ਨਾ ਕਰੀਏ, ਥੋੜੀ ਜਿਹੀ ਹੈਲਥ ਉਹਨਾਂ ਦੀ ਠੀਕ ਹੋ ਜੇ, ਬੱਚਾ ਥੋੜਾ ਜਿਹਾ ਵੱਡਾ ਹੋ ਜੇ, ਆਪਾਂ ਸਾਰਾ ਇੱਕ ਉੱਥੇ ਵਧੀਆ ਫੰਕਸ਼ਨ ਜ਼ਰੂਰ ਕਰਨਗੇ ਉਹ, ਤੇ ਆਪਾਂ ਸਾਰੇ ਜਾ ਕੇ ਮੁਬਾਰਕਬਾਦ ਦੇ ਕੇ ਆਈਏ, ਦਿਲੋਂ ਦੁਆਵਾਂ ਕਰੀਏ ਤੇ ਨਾਲੇ ਲੋਕਾਂ ਨੂੰ ਇੱਕ ਰਿਕੁਐਸਟ ਵੀ ਕਰਦਾ ਮੈਂ ਕਿ ਦੁਬਾਰੇ ਫੇਰ, ਪਹਿਲਾਂ ਵੀ ਬਾਰ-ਬਾਰ ਮੈਂ ਕਹਿੰਦਾ ਕਿ ਜਿਉਂਦੇ ਇਨਸਾਨਾਂ ਦੀ ਕਦਰ ਕਰਨੀ ਸ਼ੁਰੂ ਕਰੀਏ।
ਜੀ। ਜੀ। ਬਿਲਕੁਲ।
ਪਿੱਛੇ ਜੇ ਦਿਲਜੀਤ ਵੀਰੇ ਨੂੰ ਕਾਫੀ ਲੋਕਾਂ ਨੇ ਮਾੜਾ ਚੰਗਾ ਕਿਹਾ ਜਦੋਂ ਅੰਬਾਨੀਆਂ ਦੇ ਵਿਆਹ ਤੇ ਗਏ, ਜਾਂ ਹੁਣ ਮੂਵੀ ਆ ਰਹੀ ਹੈ ਉਹਨਾਂ ਦੀ ਚਮਕੀਲੇ ਵਾਲੀ, ਹੈ ਨਾ।
ਜੀ। ਜੀ।
ਤੇ ਕੁਝ ਸਮਾਜ ਦੇ ਮੇਰੇ ਵਰਗੇ ਜਿਹੜੇ ਠੇਕੇਦਾਰ ਆ, ਮੂਰਖ ਹੈ, ਉਹ ਬੜਾ ਮਾੜਾ ਕਹਿੰਦੇ ਆ ਸਾਰਿਆਂ ਨੂੰ। ਕਿਸੇ ਤਰੱਕੀ ਤੋਂ ਨਾ ਸੜੋ, ਜਿਉਂਦੇ ਇਨਸਾਨਾਂ ਦੀ ਕਦਰ ਕਰੋ। ਜਿਹੜਾ ਵੀ ਤੁਹਾਡਾ ਪੱਗ ਦਾ ਮਾਣ ਵਧਾਉਂਦਾ ਹੈ ਜਾਂ ਪੰਜਾਬੀ ਮਾਂ ਬੋਲੀ ਨੂੰ, ਪੰਜਾਬੀ ਸੰਗੀਤ ਨੂੰ, ਚਾਹੇ ਉਹ ਕਲਾਕਾਰ ਹੈ, ਪੱਤਰਕਾਰ ਹੈ, ਲੀਡਰ ਹੈ, ਕੋਈ ਵੀ ਹੈ ਦੁਨੀਆ ਦਾ, ਤਰੱਕੀ ਜੇ ਕੋਈ ਕਰਦਾ ਉਹਨੂੰ ਐਪਰੀਸ਼ੀਏਟ ਕਰੋ, ਉਹਦੀ ਲੱਤਾਂ ਨਾ ਖਿੱਚੋ।
ਜੀ।
ਔਰ ਬੜੀ ਖੁਸ਼ੀ ਵਾਲਾ ਦਿਨ ਹੈ ਜੀ, ਮੈਨੂੰ ਸਮਝ ਨਹੀਂ ਆ ਰਿਹਾ ਕਿੱਦਾਂ ਐਕਸਪ੍ਰੈਸ ਕਰਾਂ।
ਬਿਲਕੁਲ।
ਔਰ ਸਾਰੇ ਪਿਆਰ ਕਰਨ ਵਾਲਿਆਂ ਨੂੰ ਦਿਲੋਂ ਮੁਬਾਰਕਬਾਦ ਔਰ ਦਿਲ ਤੋਂ ਅਰਦਾਸ ਹੈ ਕਿ ਮਾਲਕ ਇਸ ਪਰਿਵਾਰ ਨੂੰ ਖੁਸ਼ੀਆਂ ਬਖਸ਼ੇ ਔਰ ਸਾਰੇ ਪਰਿਵਾਰਾਂ ਨੂੰ, ਜਿਹੜੇ ਵੀ ਦੁਖੀਆਂ ਪਰਿਵਾਰ ਨੇ ਸਾਡੇ ਸਮਾਜ ਦੇ ਵਿੱਚ, ਇਸ ਦੁਨੀਆ ਦੇ ਵਿੱਚ, ਸਾਰਿਆਂ ਲਈ ਡੇਲੀ ਉੱਠ ਕੇ ਅਰਦਾਸ ਕਰਿਆ ਕਰੀਏ।
ਬਿਲਕੁਲ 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 ਰੇਸ਼ਮ, ਮੈਂ ਬਿਲਕੁਲ ਸਮਝ ਸਕਦੀ ਹਾਂ, ਇਮੋਸ਼ਨਸ ਬਹੁਤ ਜ਼ਿਆਦਾ ਇਸ ਵੇਲੇ ਸ਼ਬਦ ਘੱਟ ਪੈ ਰਹੇ ਨੇ, ਪਰ ਫਿਰ ਵੀ ਮੈਨੂੰ ਲੱਗਦਾ ਕਿ ਹਰ ਹਰ ਕੋਈ ਜਿਹੜਾ ਹੈ ਇਸ ਖਬਰ ਨੂੰ ਬੜੀ ਖੁਸ਼ੀ ਦੇ ਨਾਲ ਪੜ੍ਹ ਰਿਹਾ ਹੈ। ਅੱਜ ਦੀ ਸਵੇਰ ਬੜੀ ਸੋਹਣੀ ਚੜ੍ਹੀ ਆ, ਅਸੀਂ ਇਹੀ ਕਵਾਂਗੇ ਜਿਹੜੇ ਪੰਜਾਬੀ ਸਿੱਧੂ ਨੂੰ ਪਿਆਰ ਕਰਦੇ ਆ ਜਾਂ ਫਿਰ ਪੰਜਾਬੀ ਮਿਊਜ਼ਿਕ ਨੂੰ ਪਿਆਰ ਕਰਦੇ, ਉਹਨਾਂ ਸਭ ਦੇ ਲਈ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ।
Thank you so much.